ਸਰ, ਫਗਵਾੜਾ ਦੇ ਮਸ਼ਹੂਰ LAW GATE ਵਿਖੇ ਅੱਜ ਸਖਤ ਨਾਕਾਬੰਦੀ ਕੀਤੀ ਗਈ ਹੈਗੀ ਆ। ਕਿਸ ਤਰ੍ਹਾਂ ਦੀ ਸਰ ਚੈਕਿੰਗ ਮੁਹਿੰਮ ਸੀਗੀ?
ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਜਿਹੜੀ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਆ, ਉਹਦੀ ਲਗਾਤਾਰਤਾ ਦੇ ਵਿੱਚ ਜਿਹੜਾ ਆ ਅੱਜ ਆ ਮਹੇੜੂ ਦੇ ਜਿਹੜੇ ਪੀਜੀਜ਼ ਆ, ਇਹ ਕਾਫੀ ਜਿਹੜੇ ਪੀਜੀ ਜਿਹਨਾਂ 'ਤੇ ਕੋਈ ਸਾਨੂੰ ਸ਼ੱਕ ਪੈਂਦਾ ਸੀ ਜਾਂ ਜਿਹੜੇ ਵੀ ਸ਼ੱਕੀ ਇੱਥੇ ਰਹਿ ਰਹੇ ਸੀ ਜਾਂ ਉਹ ਸਾਰੇ ਆਪਾਂ ਅੱਜ ਕਾਫੀ ਜ਼ਿਆਦਾ ਚੈੱਕ ਕੀਤੇ ਆ।
ਜੀ। ਜੀ।
ਤੇ ਇਸ ਤੋਂ ਬਾਅਦ ਅਸੀਂ ਜਿਹੜਾ ਇਸ ਵੇਲੇ ਨਾਕਾਬੰਦੀ ਕਰਕੇ ਤੇ ਵਹੀਕਲਸ ਵੀ ਜਿਹੜੇ ਚੈੱਕ ਕਰ ਰਹੇ ਹਾਂ, ਤਾਂ ਕਿ ਇਸ ਏਰੀਏ ਵਿੱਚ ਜਿਹੜਾ ਪਹਿਲਾਂ ਇੱਕ ਦੋ ਇੰਸੀਡੈਂਟ ਹੋਏ ਸੀ, ਔਰ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਆਪਾਂ ਲਗਾਤਾਰ ਇੱਥੇ ਕੈਸ ਆਪਰੇਸ਼ਨ ਕਰ ਰਹੇ ਹਾਂ ਤੇ ਲਗਾਤਾਰ ਨਾਕਾਬੰਦੀ ਕਰ ਰਹੇ ਹਾਂ, ਜਿਸ ਕਰਕੇ ਜਿਹੜਾ ਇੱਥੇ ਕਾਫੀ ਜਿਹੜਾ ਕ੍ਰਾਈਮ ਜਿਹੜਾ ਸੀ ਉਹ ਘਟ ਗਿਆ ਔਰ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਜਿਹੜਾ ਕੈਸ ਆਪਰੇਸ਼ਨ ਜਿਹੜੇ ਚੱਲਦੇ ਰਹਿਣਗੇ।
ਜੀ। ਸਰ, ਪ੍ਰਸ਼ਾਸਨ ਦੇ ਉਪਰਾਲੇ ਦੀ ਸ਼ਲਾਘਾ ਕਰਦੇ ਹੈਗੇ ਆ, ਲੇਕਿਨ ਕਾਫੀ ਮਸ਼ਹੂਰ ਔਰ ਬਦਨਾਮ ਏਰੀਆ ਹੈਗਾ LAW GATE, ਜਿੱਥੇ ਕਿ ਅਪਰਾਧਿਕ ਮਾਮਲੇ ਜਿਹੜੇ ਵਾਰ-ਵਾਰ ਉੱਭਰ ਕੇ ਸਾਹਮਣੇ ਆਉਂਦੇ ਹੀ ਰਹਿੰਦੇ ਹਨ, ਜਿਨ੍ਹਾਂ ਦੇ ਸੰਬੰਧ ਵਿੱਚ ਸੰਬੰਧਿਤ ਪੁਲਿਸ ਚੌਂਕੀ ਵਿੱਚ ਚਹੇੜੂ ਵਿੱਚ ਕਈ ਮਾਮਲੇ ਦਰਜ ਹੈਗੇ ਆ। ਸਰ, ਇਹ ਤੁਸੀਂ ਇਹ ਮੁਹਿੰਮ ਜਿਹੜੀ ਇੱਕ ਦਿਨ ਲਈ ਹੈ ਜਾਂ ਲਗਾਤਾਰ ਚੱਲੀ?
ਇਹ ਲਗਾਤਾਰਤਾ ਦੇ ਵਿੱਚ, ਮੈਂ ਪਹਿਲੇ ਤੁਹਾਨੂੰ ਦੱਸਤਾ ਕਿ ਲਗਾਤਾਰਤਾ ਦੇ ਵਿੱਚ ਆ, ਪਹਿਲਾਂ ਵੀ ਕਾਫੀ ਜਿਹੜੇ ਆਪਾਂ ਕੈਸ ਆਪਰੇਸ਼ਨ ਕੀਤੇ ਆ ਔਰ ਲਗਾਤਾਰ ਅੱਗੇ ਵੀ ਜਿਹੜੇ ਆ ਉਹ ਕਰਦੇ ਰਹਾਂਗੇ।
ਜੀ। ਸੋ ਸਰ, ਕੀ ਅਪੀਲ ਹੈਗੀ ਆ ਇਲਾਕਾ ਵਾਸੀ, ਕਿਸ ਤਰ੍ਹਾਂ ਪੁਲਿਸ ਦਾ ਸਪੋਰਟ ਸਹਿਯੋਗ ਕਰਨ ਔਰ ਜਿਹੜੇ ਲੋਕੀ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ, ਜਿਹੜੇ ਅਪਰਾਧਿਕ ਮਾਮਲੇ ਨੂੰ ਅੰਜਾਮ ਦਿੰਦੇ ਹੈਗੇ, ਉਹਨਾਂ ਨੂੰ ਕੀ ਚੇਤਾਵਨੀ ਹੈ?
ਇੱਕ ਤੇ ਜੀ ਇੱਥੇ ਪੀਜੀ ਮਹੇੜੂ ਜਿਹੜਾ ਆ, ਇੱਥੇ ਪੀਜੀ ਦੀ ਮਾਤਰਾ ਕਾਫੀ ਜ਼ਿਆਦਾ ਵਧੀ ਹੋਈ ਆ।
ਜੀ ਬਿਲਕੁਲ।
ਤੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਅਪੀਲ ਕੀਤੀ ਸੀ ਕਿ ਇੱਕ ਤਾਂ ਸੈਗਰੀਗੇਸ਼ਨ ਦਾ ਕਿਹਾ ਸੀ, ਜਿਹੜੇ ਸਟੂਡੈਂਟ ਵਗੈਰਾ ਹੈ ਉਹਨਾਂ ਨੂੰ ਸੈਗਰੀਗੇਟ ਕੀਤਾ ਜਾਵੇ। ਸੈਕੰਡਲੀ ਅਸੀਂ ਜਿੰਨੇ ਵੀ ਪੀਜੀ ਦੇ ਓਨਰਸ ਆ, ਇਹਨਾਂ ਨੂੰ ਕਿਹਾ ਸੀ ਕਿ ਜਿਹੜੇ ਵੀ ਆਪਣਾ ਸਟੂਡੈਂਟਸ ਵਗੈਰਾ ਜਾਂ ਬਾਹਰੋਂ ਜਿਹੜੇ ਆ ਆ ਕੇ ਕਿਸੇ ਨੇ ਰੈਂਟਡ ਜਿਹੜਾ ਲੈ ਕੇ ਤੇ ਉਹ ਰਹਿ ਰਿਹਾ, ਉਹਨਾਂ ਨੂੰ ਵਗੈਰਾ ਪ੍ਰੋਪਰ ਵੈਰੀਫਿਕੇਸ਼ਨ ਕਰਾ ਕੇ ਉਹਨੂੰ ਆਪਣਾ ਕੰਸਰਨ ਜਿਹੜੀ ਪੁਲਿਸ ਫੋਰਸ ਆ, ਇੱਥੋਂ ਵੀ ਜਿਹੜੀ ਉਹ ਵੈਰੀਫਿਕੇਸ਼ਨ ਕਰਾਉਣ।
ਜੀ। ਸਰ, ਕੀ ਸਰ, ਕੀ ਇਹਨਾਂ ਦੇ ਜਿਹੜੇ ਸੰਬੰਧਿਤ ਲਾਜ਼ਮੀ ਡਾਕੂਮੈਂਟਸ ਹੈਗੇ ਆ, ਜਿਹੜੇ ਲੋਕ ਪੀਜੀ 'ਚ ਰਹਿੰਦੇ ਸਟੂਡੈਂਟਸ ਹੈਗੇ, ਕਈ ਹੋਰ ਵੀ ਹੈਗੇ ਆ, ਕੀ ਇਹਦਾ ਸਾਰਾ ਰਿਕਾਰਡ ਇੱਥੇ ਸਮੇਂ-ਸਮੇਂ ਤੇ ਜਮ੍ਹਾਂ ਹੁੰਦਾ ਹੈਗਾ?
ਰਿਕਾਰਡ ਹਾਂਜੀ, ਮੋਸਟਲੀ ਸਾਰਾ ਰਿਕਾਰਡ ਅਸੀਂ ਮੇਨਟੇਨ ਕੀਤਾ ਆ, ਪਰ ਫਿਰ ਵੀ ਜ਼ਿਆਦਾ ਜਿਹੜੇ ਪੀਜੀਜ਼ ਹੋਣ ਕਾਰਨ ਕੁਛ ਜਿਹੜੀਆਂ ਖਾਮੀਆਂ ਜ਼ਰੂਰ ਰਹਿ ਜਾਂਦੀਆਂ। ਫਿਰ ਵੀ ਅਸੀਂ ਲਗਾਤਾਰ ਇਹਨਾਂ 'ਤੇ ਜਿੰਨੇ ਵੀ ਪੀਜੀ ਓਨਰਸ ਆ, ਇਹਨਾਂ ਨੂੰ ਹਦਾਇਤ ਵੀ ਕੀਤੀ ਹੋਈ ਹੈ ਕਿ ਜਿਹੜਾ ਵੀ ਕੋਈ ਨਵਾਂ ਰੈਂਟਡ ਜਾਂ ਨਵਾਂ ਸਟੂਡੈਂਟ ਜਾਂ ਵਿਦੇਸ਼ੀ ਸਟੂਡੈਂਟ ਆ ਕੇ ਜਿਹੜਾ ਸਟੇ ਕਰਦਾ, ਉਹਦੀ ਇਨਫੋਰਮੇਸ਼ਨ ਜਿਹੜੀ ਆ ਕੰਸਰਨ ਪੁਲਿਸ ਸਟੇਸ਼ਨ ਤੇ ਮਹੇੜੂ ਚੌਂਕੀ 'ਚ ਦਿੱਤੀ ਜਾਵੇ।
ਸਰ, ਇੱਥੇ ਦੇਖਣ ਚ ਆਉਂਦਾ ਹੈ ਕਿ 11 ਵਜੇ ਤੱਕ ਦਾ ਸਮਾਂ ਹੈਗਾ ਦੁਕਾਨਾਂ ਬੰਦ ਕਰਨ ਦਾ, ਰੈਸਟੋਰੈਂਟ ਬੰਦ ਕਰਨ ਦਾ, ਲੇਕਿਨ ਕੁਝ ਦੁਕਾਨਾਂ ਹੈਗੇ ਜੋ ਕਿ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਰਾਤ ਰਾਤ ਭਰ 2-2 ਵਜੇ ਤੱਕ ਵੀ ਖੁੱਲ੍ਹੀਆਂ ਰਹਿੰਦੀਆਂ, ਉਹਨਾਂ ਨੂੰ ਕੀ?
ਇਹ ਸੀ ਪਹਿਲਾਂ ਪ੍ਰੋਬਲਮ ਸੀ, ਹੁਣ ਤੁਸੀਂ ਆ ਕੇ 11, 11:30 ਦੇਖੋਗੇ, ਮੋਸਟਲੀ ਜਿਹੜਾ ਬੰਦ ਹੋਏਗੀ। ਜੇ ਇੱਕ ਅੱਧਾ ਕੋਈ ਲੇਟ ਨਾਈਟ ਹੋਊਗਾ, ਉਹ ਖਾਣੇ ਵਗੈਰਾ ਦੀ ਹੋਏਗੀ, ਅਦਰਵਾਈਜ਼ ਜਿਹੜਾ 11 ਵਜੇ ਅਸੀਂ ਸਟ੍ਰਿਕਟਲੀ ਇਹਨਾਂ ਨੂੰ ਕਿਹਾ ਹੋਇਆ ਬੰਦ ਕਰ।
ਸਰ, ਅਗਰ ਕੋਈ ਅਜਿਹੀ ਉਲੰਘਣਾ ਕਰਦਾ, ਉਸ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ?
ਦੇਖੋ, ਇਹਦੇ ਵਿੱਚ ਖੋਲ੍ਹ ਤੇ ਉਹ ਸਕਦੇ ਆ, ਕਿਉਂਕਿ ਲੇਟ ਨਾਈਟ ਤੇ ਸੱਚ ਜਿਹੜਾ ਆ ਆਰਡਰ ਨਹੀਂ ਹੈਗੇ ਕਿ ਉਹ ਬੰਦ ਕਰ ਦੇਣਗੇ ਇੰਨੇ ਵਜੇ। ਜੇ ਕੋਈ ਆਰਡਰ ਹੈ ਤੇ ਉਹ ਜਿਹੜਾ ਜਿੱਦਾਂ ਠੇਕੇ ਸ਼ਰਾਬ ਦਾ ਜਾਂ ਦੂਸਰਾ ਹੈ, ਉਹ ਅਸੀਂ ਇਸ ਜਗ੍ਹਾ 'ਤੇ ਸਾਰੇ ਬੰਦ ਕਰਾ ਦਿੰਦੇ ਹਾਂ। ਤੇ ਮੋਸਟਲੀ ਜਿਹੜੇ ਆਪਣਾ ਜ਼ਿਆਦਾਤਰ ਦੁਕਾਨਦਾਰ ਆ ਜੋ 11 ਵਜੇ ਤੱਕ ਉਹ ਬੰਦ ਕਰ ਦਿੰਦੇ।
ਜੀ। ਸਰ, ਆਖਰੀ ਵਿੱਚ ਕਿ ਤੇ ਅੱਜ ਦੀ ਇਸ ਨਾਕਾਬੰਦੀ ਨੂੰ ਕੁਝ ਹੋਰ ਤੁਸੀਂ ਕਹਿਣਾ ਚਾਹੁੰਦੇ?
ਬਸ ਜੀ, ਅਸੀਂ ਲਗਾਤਾਰ ਇਹ ਨਾਕਾਬੰਦੀ ਕੀਤੀ ਹੋਈ ਆ। ਡਾਕੂਮੈਂਟਸ ਵਗੈਰਾ ਜਾਂ ਜਿਹੜੇ ਅਨਆਥੋਰਾਈਜ਼ ਕੋਈ ਵਹੀਕਲ ਮਿਲੇਗਾ, ਆਪਾਂ ਉਹਨੂੰ ਵਾਰਨ ਕਰਾਂਗੇ।
ਤੁਸੀਂ ਗੱਲ ਕਿਸੇ ਹਰੀਸ਼ ਪੰਡਿਤ ਨਾਲ ਗੱਲਬਾਤ ਕਰਨ ਲਈ ਧੰਨਵਾਦ।